ਧੂਣੀਆਂ ਦੇ ਮੇਲੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਦੁਰਗਾ ਰੰਗੀਲਾ ਅੰਕਲ ਜੀ ਦੇ ਨਾਮ ਤੇ ਪਲੀਜ਼, ਜਿਨ੍ਹਾਂ ਨੇ ਮੇਰੇ ਪਾਪਾ ਦੇ ਅਨੇਕਾਂ ਗਾਣੇ। ਮੇਰੇ ਫਾਦਰ ਸਾਹਿਬ ਵੀ ਇੱਥੇ ਪਹੁੰਚੇ ਨੇ, ਬਹਾਦਰ ਕਾਕਰੋਂ ਸਾਹਿਬ, ਅਤੇ ਸਾਡੇ ਕਾਕੀ ਬੇਗਮ ਜੀ, ਸਾਡੇ ਕਮਲ ਵੀਰੇ ਦੀ ਵਹੁਟੀ ਭਾਬੀ ਜੀ ਸਾਡੇ ਵੀ ਇੱਥੇ ਪਹੁੰਚੇ ਨੇ, ਅਤੇ ਕਮਲ ਵੀਰੇ ਨੂੰ ਵੀ ਮੈਰਿਜ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਵੇਜ਼ ਖਾਨ ਜੀ, ਸੌਰੀ, ਪਵਨ ਕੌਸ਼ਲ ਅੰਕਲ ਜੀ ਦਾ ਨਾਮ ਦੱਸੋ। ਲੋ ਜੀ, ਪਹਿਲਾਂ ਗਾਣਾ ਕੁਛ ਹੋਰ ਸੀਗਾ, ਹੁਣ ਸੁੱਚਾ ਸੂਰਮਾ ਹੀ ਬਣਦਾ ਹੈ, ਕਿਉਂਕਿ ਅੰਕਲ ਸਾਹਮਣੇ ਗਾਉਣਾ। ਭਾਬੀ ਬਲਬੀਰੋ ਕਾਣੀ, ਹੋ ਕਰਦੀ ਮਿੰਨਤਾਂ ਮਰ ਜਾਣੀ। ਹੋ ਸੁੱਚੇ ਦੇ ਫੜਕਣ ਡੋਲੇ, ਹਾਂ ਮੋਢੇ ਤੇ ਬੰਦੇ ਹੋਏ ਅੰਤ ਵੇਲਾ। ਕਮਲ ਰੰਗੀਲਾ, ਇੱਕ ਮਿੰਟ। ਹੋਏ ਅੰਤ ਵੇਲਾ ਆ ਗਿਆ ਸੀ ਘੁੱਕਰ ਦੀ ਮਸ਼ੂਕ ਦਾ। ਹੋ ਦੇਖੀਂ ਕਿਤੇ, ਹੋ ਦੱਬਦੀਂ ਨਾ, ਸੁੱਚਿਆ ਵੇ ਦੱਬਦੀਂ ਨਾ ਘੋੜਾ ਵੇ। ਫੌਜ ਚੋਂ ਲੈ ਕੇ ਲੰਬਾ ਵਰਤਿਆ। ਫੌਜੀ ਦਿੰਦਾ ਬੇਬੇ ਦੇ ਸੰਦੂਕ ਦਾ। ਆ ਦੇਖੀਂ ਕਿਤੇ, ਆ ਦੱਬਦੀਂ ਨਾ, ਸੁੱਚਿਆ ਵੇ ਦੱਬਦੀਂ ਨਾ ਘੋੜਾ ਵੇ ਬੰਦੂਕ।
ਬਿਜਲੀ ਵਾਲੇ ਨੂੰ ਸਾਡੇ ਦਰਮਿਆਨ ਭਾਰਤੀ ਜਨਤਾ ਪਾਰਟੀ ਤੋਂ ਡਾਕਟਰ ਨਨੂਆ ਜੀ, ਸੱਜਣ ਸ਼ਾਹੀ ਤੇ ਨਾ, ਸੌਰੀ, ਇਹ ਹੈ ਉਹ ਇੱਕ, ਮੈਂ ਕਿਆ ਕਰਾਂ।
ਮੈਂ ਮੇਰੀ ਨੂੰ ਮਾਰ ਕੇ ਬੰਦਿਆ, ਮੈਂ ਮੇਰੀ ਨੂੰ ਮਾਰ ਕੇ ਬੰਦਿਆ ਸੱਚ ਦਾ ਵਰਕਾ ਫੋਲ, ਵੇ ਮੇਰੀ ਨੂੰ ਮਾਰ ਕੇ ਬੰਦਿਆ ਸੱਚ ਦਾ ਵਰਕਾ ਫੋਲ। ਤੂੰ ਹੀ ਤੂੰ ਹੀ ਬੋਲ ਮਨਾ ਵੇ, ਤੂੰ ਹੀ ਤੂੰ ਹੀ ਬੋਲ, ਤੂੰ ਹੀ ਤੂੰ ਹੀ ਬੋਲ ਮਨਾ ਵੇ, ਤੂੰ ਹੀ ਤੂੰ ਹੀ ਬੋਲ, ਤੂੰ ਹੀ ਤੂੰ ਹੀ ਬੋਲ ਮਨਾ ਵੇ, ਤੂੰ ਹੀ ਤੂੰ ਹੀ ਬੋਲ।
ਸਾਡੇ ਗੁਰੂ ਸਾਹਿਬ ਜਨਾਬ ਦੁਰਗਾ ਰੰਗੀਲਾ ਸਾਹਿਬ ਵੱਲੋਂ।
ਸਾਰੀ ਸੰਗਤ ਨੂੰ ਜਨਾਬ ਦੁਰਗਾ ਰੰਗੀਲਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਦਾਬ, ਸਲਾਮ। ਇਸ ਮੇਲੇ ਵੱਲੋਂ ਵੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ। ਬਹੁਤ ਭਾਗਾਂ ਵਾਲੇ ਆ ਜਿਹੜੇ ਅੱਜ ਸਾਨੂੰ ਡਿਊਟ ਗਾਉਣ ਦਾ ਮੌਕਾ ਮਿਲਿਆ। ਮਿੰਟੂ ਭਾਜੀ ਦਾ ਬਹੁਤ ਜ਼ਿਆਦਾ ਸ਼ੁਕਰੀਆ ਜੀ। ਆਓ ਜੀ। ਵੋਟਾਂ ਸਾਰੀਆਂ ਤੈਨੂੰ ਪਾਈਆਂ ਵੇ।
ਚੱਲੀਏ ਪਾਟਿਆ ਦੋ ਗਜ ਖੱਤਰ ਨੀ, ਮੈਂ ਸਦਕੇ ਮੇਰੇ ਭਾ ਦਾ ਮਰ ਗਿਆ, ਅੱਜ ਅੰਮਾ ਦਾ ਜਾਇਆ। ਅੱਜ ਤੋਂ ਸਾਲ ਸੇ ਬਹੁਤ ਸਾਰਾ ਮਾਣ ਸਾਡੇ ਨਾਇਬ ਖਾਨ, ਸਾਡੇ ਡੀਐਸਪੀ ਸਾਹਿਬ, ਉਹ ਵੀ ਬਹੁਤ ਸਾਰਾ ਮਾਣ ਆਪਣੇ ਬੱਚੇ ਤੇ ਕਰਦੇ ਆ। Thank you. ਪਾਣੀ ਦਿੱਤਾ ਫੇਰ ਸੁਣ ਕੇ ਰਵਿਦਾਸ ਨੇ ਖਾਰੇ ਨੀ ਕਢਵਾਇਆ। ਥੋੜੇ ਦਿਨਾਂ ਚ ਹੀਰੇ ਫੁੱਟ ਖਿੜ ਗਏ ਨੇ ਨਰ ਦੇ, ਮੈਂ ਸਦਕੇ, ਸਦਕੇ ਕੋ। ਵੇਲਿਆ ਪਾਰਵਤੀ ਨੇ, ਭਿੱਜਿਆ ਮਾਤਾ ਸੀਤਾ ਨੇ, ਮਾਈ ਲੋਈ ਕੋਲੋਂ ਸੂਤ ਸਿੰਘ ਧਵਾਇਆ। ਸੂਤ ਦੇ ਤਾਂ ਹੀਰੇ ਫੇਰ ਨੀ ਭਗਤ ਕਬੀਰ ਨੂੰ ਮੈਂ।